ਖਬਰ ਲੁਧਿਆਣੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮ੍ਰਿਤਕ ਦੇਹਾਂ ਦੀ ਦੇਹਾਂ ਦੇ ਉੱਤੋਂ ਕਿੱਦਾਂ ਹੁਣ ਚੋਰ ਗਹਿਣੇ ਚੋਰੀ ਕਰਨ ਲੱਗੇ। ਤਾਂ ਯਾਦ ਹੋਵੇਗਾ ਕਿ ਕਿਵੇਂ ਬੀਤੇ ਦਿਨ ਧੀ ਦਾ ਵਿਆਹ ਕਰਕੇ ਮਾਪੇ ਵਾਪਸ ਆ ਰਹੇ ਸਨ ਔਰ ਸੜਕੀ ਹਾਦਸੇ ਦੇ ਦੌਰਾਨ ਉਹਨਾਂ ਦੀ ਜਾਨ ਜਾਂਦੀ ਹੈ, ਜਿਸ ਤੋਂ ਬਾਅਦ ਮ੍ਰਿਤਕ ਦੇਹਾਂ ਨੂੰ ਜਿਹੜਾ ਹੈ ਹਸਪਤਾਲ ਵੀ ਲਿਜਾਇਆ ਜਾਂਦਾ ਹੈ। ਜਿਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਹੁਣ ਚੋਰਾਂ ਦੇ ਵੱਲੋਂ ਮਾਤਾ ਪਿਤਾ ਦੇ ਜਿਹੜੇ ਗਹਿਣੇ ਸਨ ਉਹ ਮ੍ਰਿਤਕ ਦੇਹ ਤੋਂ ਚੋਰੀ ਕੀਤੇ ਜਾਂਦੇ ਆ। ਤਾਂ ਭੋਰਾ ਵੀ ਸ਼ਰਮ ਹੁਣ ਲੋਕਾਂ ਨੂੰ ਨਹੀਂ ਰਹੀ ਹੈ। ਤਾਂ ਕਿੱਦਾਂ ਮ੍ਰਿਤਕ ਦੇਹਾਂ ਦੀ ਦੇਹਾਂ ਦੇ ਵਿੱਚੋਂ ਵੀ ਹੁਣ ਚੋਰੀ ਕੀਤੀ ਜਾਂਦੀ ਹੈ। ਹਾਦਸੇ ਵਾਲੇ ਸਥਾਨ ਤੋਂ ਲੋਕਾਂ ਨੇ ਪਹਿਲਾਂ ਮ੍ਰਿਤਕਾਂ ਦੇ ਗਲੇ ਦੇ ਵਿੱਚੋਂ ਹਾਰ, ਮੁੰਦਰੀਆਂ, ਕੜੇ ਔਰ ਇੱਕ ਐਪਲ ਦੀ ਘੜੀ, ਕੁੱਲ ਮਿਲਾ ਕੇ ਪੰਦਰਾਂ ਤੋਲੇ ਸੋਨਾ, ਤਿੰਨ ਲੱਖ ਰੁਪਏ ਨਗਦ ਅਤੇ ਵਿਆਹ ਦੇ ਵਿੱਚ ਮਿਲਿਆ ਤੇ ਸਾਰਾ ਸਮਾਨ ਜਿਹੜਾ ਹੈ ਉਹ ਉੱਥੋਂ ਚੱਕ ਕੇ ਲੈ ਜਾਂਦੇ।